ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਸਰਦਾਰ ਅਜਮੇਰ ਸਿੰਘ, ਮੈਂਬਰ ਬਲਾਕ ਸੰਮਤੀ ਮਾਛੀਵਾੜਾ ਸਾਹਿਬ, ਪਿੰਡ ਸ਼ਤਾਬਗੜ੍ਹ।
ਅੱਜ ਪਿੰਡ ਸਤਾਬਗੜ੍ਹ ਵਿਖੇ ਗੁਰੂ ਕਾ ਲੰਗਰ ਚਲਾਇਆ ਜਾ ਰਿਹਾ ਹੈ, ਕੀ ਕਹਿਣਾ?
ਹਾਂਜੀ, ਇਹ ਕਈ ਸਾਲਾਂ ਤੋਂ ਨੌਜਵਾਨਾਂ ਦਾ ਉਪਰਾਲਾ ਹੈ, ਸਾਰੀ ਸੰਗਤ ਦੇ ਸਹਿਯੋਗ ਨਾਲ ਲੰਗਰ ਚਲਾਇਆ ਜਾ ਰਿਹਾ ਹੈ। ਸਮੂਹ ਸ਼ਹੀਦ ਸਿੰਘ, ਮਾਤਾ ਗੁਜਰ ਕੌਰ, ਸਾਹਿਬਜ਼ਾਦੇ ਚਾਰੇ, ਸਮੂਹ ਸ਼ਹੀਦਾਂ ਸਿੰਘਾਂ ਦੀ ਯਾਦ 'ਚ ਦਾਲ, ਪ੍ਰਸ਼ਾਦਾ ਤੇ ਦੁੱਧ, ਰਸ, ਇਹ ਲੰਗਰ ਚਲਾਏ ਰਹੇ। ਤਿੰਨ ਦਿਨ ਲੰਗਰ ਚੱਲੇਗਾ ਜੀ। ਅੱਜ ਸ਼ੁਰੂਆਤ ਹੋਈ ਹੈ ਛੱਬੀ ਤਰੀਕ ਤੋਂ, ਛੱਬੀ, ਸਤਾਈ, ਅਠਾਈ ਤਰੀਕ ਨੂੰ ਸ਼ਾਮ ਨੂੰ ਸਮਾਪਤੀ ਹੋਵੇਗੀ। ਛੱਬੀ ਨੂੰ ਸ਼ੁਰੂ ਕੀਤਾ, ਸੁਖਮਨੀ ਸਾਹਿਬ ਦੇ ਪਾਠ ਹੋਏ ਨੇ ਪਹਿਲਾਂ, ਅਰਦਾਸ ਬੇਨਤੀ ਤੋਂ ਬਾਅਦ ਲੰਗਰ ਸ਼ੁਰੂ ਕੀਤਾ ਗਿਆ ਵਰਤਾਣਾ। ਤਿੰਨ ਦਿਨ ਇਹ ਟੁੱਟ ਲੰਗਰ ਚੱਲਣਗੇ। ਸਾਰੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ ਜਾਂ ਸਾਡੀ ਵੀਡੀਓ, ਸਾਰੇ ਆਵਣ, ਲੰਗਰ 'ਚ ਸਹਿਯੋਗ ਕਰਨ। ਸਾਰੇ ਨਗਰ ਦੇ ਸਹਿਯੋਗ ਨਾਲ, ਇਹ ਨੌਜਵਾਨ ਮੁੰਡਿਆਂ ਦੇ ਪਰਉਪਕਾਰ ਨਾਲ ਸਾਰੇ ਨਗਰ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ। ਹਰ ਸਾਲ ਹੀ ਸਹਿਯੋਗ ਵੱਡਾ ਦਿੰਦੇ ਨੇ।
ਕਿੰਨ- ਕਿੰਨੇ ਟਾਈਮ ਤੋਂ ਲਗਾਤਾਰ ਚਲਾਇਆ ਜਾ
ਇਹ ਤਾਂ ਮੇਰੇ ਖਿਆਲ ਕੋਈ ਦਸ ਕੁ ਸਾਲ ਹੋ ਗਏ ਨੇ। ਪਹਿਲਾਂ ਛੋਟਾ ਲੰਗਰ ਚਲਾਇਆ ਸੀ ਬੱਚਿਆਂ ਨੇ, ਫਿਰ ਹੌਲੀ ਹੌਲੀ ਵੱਡਾ, ਹੌਲੀ ਹੌਲੀ ਕਰਦੇ ਕਰਦੇ ਫਿਰ ਬਹੁਤ ਵੱਡਾ ਲੰਗਰ ਹੋ ਗਿਆ। ਹੁਣ ਗੁਰੂ ਦੀ ਕਿਰਪਾ ਹੈ, ਹੁਣ ਤਿੰਨ ਦਿਨ ਟੁੱਟ ਲੰਗਰ, ਮਿੱਸੇ ਪ੍ਰਸ਼ਾਦੇ, ਤੰਦੂਰੀ ਪ੍ਰਸ਼ਾਦੇ, ਤਵੀ ਵਾਲੇ ਪ੍ਰਸ਼ਾਦੇ, ਮੱਕੀ ਦੇ ਪ੍ਰਸ਼ਾਦੇ, ਦੁੱਧ, ਰਸ, ਹਾਂਜੀ, ਦਾਲ, ਹੋਰ ਸਬਜ਼ੀਆਂ ਅ, ਅਲੱਗ-ਅਲੱਗ ਦਿਨਾਂ 'ਚ ਬਣਨਗੀਆਂ। ਅੱਜ ਦਾਲ ਤੇ ਸਬਜ਼ੀਆਂ ਦੋ ਚੱਲ ਰਹੀਆਂ, ਦਹੀਂ ਚੱਲ ਰਿਹਾ ਨਾਲ, ਇਸ ਤਰ੍ਹਾਂ ਕਰਕੇ ਲੰਗਰ ਚੱਲਦੇ ਨੇ ਜੀ। ਇਹ ਸਾਰਾ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਹੋਏ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਬੂਟਾ ਸਿੰਘ ਹੈ ਜੀ, ਸਰਪੰਚ ਪਿੰਡ ਸਤਾਬਗੜ੍ਹ ਤੋਂ।
ਸਤਾਬਗੜ੍ਹ, ਅੱਜ ਸਤਾਬਗੜ੍ਹ ਵਿਖੇ ਗੁਰੂ ਕਾ ਲੰਗਰ ਲਗਾਇਆ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਜੀ ਨੌਜਵਾਨਾਂ ਦੀ ਉਪਰਾਲਾ, ਘੱਟ ਤੋਂ ਘੱਟ ਦਸ ਬਾਰਾਂ ਸਾਲ ਹੋ ਗਏ ਨੇ ਲੰਗਰ ਲੱਗਦੇ ਨੂੰ। ਪਹਿਲਾਂ ਸੁਖਮਨੀ ਸਾਹਿਬ ਜੀ ਦੇ ਅਖੰਡ ਪਾਠ ਕਰਾਏ ਨੇ ਔਰ ਉਸ ਤੋਂ ਬਾਅਦ ਚ ਲੰਗਰ ਚੱਲੇਗਾ। ਤਿੰਨ ਦਿਨ ਲੰਗਰ ਚੱਲਦਾ ਜੀ ਸਾਡਾ ਇਹ ਗੁਰੂ ਮਹਾਰਾਜ ਦਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋੜ ਮੇਲੇ ਤੇ ਨਗਰ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਗਾਇਆ ਜਾ ਰਿਹਾ।
ਕਿੰਨੇ ਟਾਈਮ ਤੋਂ ਲਗਾਤਾਰ ਲਗਾਇਆ?
ਇਹ ਕੋਈ ਦਸ ਬਾਰਾਂ ਸਾਲ ਤੋਂ ਮੁੰਡਿਆਂ ਦੇ, ਨੌਜਵਾਨ ਮੁੰਡਿਆਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ ਔਰ ਬਾਬੇ ਦੀ ਕਿਰਪਾ ਨਾਲ ਚੱਲਦਾ ਹੀ ਰਹੇਗਾ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਜੀ, ਭਾਈ ਮਹਾਰਾਜ ਦੇ ਲੜ ਲੱਗੋ, ਨਸ਼ਿਆਂ ਨੂੰ ਤਿਆਗੋ, ਨਸ਼ਿਆਂ ਤੋਂ ਦੂਰ ਰਹੋ, ਆਪਸ ਵਿੱਚ ਮੇਲ ਇਤਫਾਕ ਰੱਖੋ, ਸੇਵਾ ਕਰੋ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਆਪ ਤਰਲੋਚਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਸ਼ਤਾਬਗੜ੍ਹ ਜੀ।
ਅੱਜ ਪਿੰਡ ਸਤਾਬਗੜ੍ਹ ਵਿਖੇ ਗੁਰੂ ਕਾ ਲੰਗਰ ਲਗਾਇਆ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ। ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਹਰ ਸਾਲ ਦੀ ਸਾਲ ਅਸੀਂ ਤਿੰਨ ਦਿਨ ਲੰਗਰ ਲਾਉਂਦੇ ਹਾਂ। ਫਤਿਹਗੜ੍ਹ ਸਾਹਿਬ ਦੀ ਜਦੋਂ ਚੱਲਦੀ ਹੈ ਸਭਾ ਜੀ, ਇਹ ਜੀ ਛੱਬੀ, ਸਤਾਈ, ਅਠਾਈ ਨੂੰ ਲੰਗਰ ਚੱਲਦਾ ਹੈ। ਸੰਗਤਾਂ ਦੀ ਪਿੰਡ ਦੇ ਸਹਿਯੋਗ ਦੇ ਨਾਲ ਸਾਰੀਆਂ ਸੰਗਤਾਂ ਇਹਦੇ ਵਿੱਚ ਸੇਵਾ ਕਰਦੀਆਂ ਨੇ ਤਨ ਮਨ ਤਨ ਦੇ ਨਾਲ। ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਦੇ ਵਿੱਚ ਇਹ ਲੰਗਰ ਲਗਾਇਆ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਵਲੈਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਸ਼ਤਾਬਗੜ੍ਹ ਜੀ।
ਪਿੰਡ ਸਤਾਬਗੜ੍ਹ ਵਿਖੇ ਗੁਰੂ ਕਾ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਜੀ?
ਇਹ ਜੀ ਸ਼ਹੀਦਾਂ ਦੇ, ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਵਿੱਚ ਨੌਜਵਾਨ ਸਭਾ ਸਤਾਬਗੜ੍ਹ ਵਿੱਚ ਕਲੋਨੀ, ਸਾਰੇ ਨਗਰ ਦੇ ਸੰਯੋਗ ਦੇ ਨਾਲ ਇਹ ਲੰਗਰ ਚੱਲਦੇ ਨੇ। ਤਿੰਨ ਰੋਜ਼ਾ ਲੰਗਰ ਤਿੰਨ ਦਿਨ ਚੱਲਦਾ, ਛੱਬੀ ਤੋਂ ਅਠਾਈ ਤੱਕ। ਦੁੱਧ ਦੇ, ਪ੍ਰਸ਼ਾਦਿਆਂ ਦੇ, ਜਿਵੇਂ ਹੁਣ ਸੁਖਮਨੀ ਸਾਹਿਬ ਦੇ ਜਾਪ ਵੀ ਕਰਵਾਏ ਨੇ ਮੁੰਡਿਆਂ ਨੇ, ਸੇਵਾਦਾਰਾਂ ਨੇ। ਸੋ
ਕਿੰਨੇ ਟਾਈਮ ਤੋਂ ਲੰਗਰ ਲਗਾਇਆ ਜਾ ਰਿਹਾ?
ਇਹ ਦਸ ਕੁ ਸਾਲ ਤੋਂ ਲਗਾਇਆ ਜਾ ਰਿਹਾ ਜੀ, ਦਸ ਸਾਲ ਤੋਂ ਸੇਵਾ ਕਰ ਰਹੇ ਨੇ ਨੌਜਵਾਨ ਸਭਾ, ਸਾਰੇ ਮੁੰਡੇ ਸੇਵਾ ਕਰਦੇ ਨੇ ਸਤਾਬਗੜ੍ਹ।
ਸਤਾਬਗੜ੍ਹ ਦੇ ਸਹਿਯੋਗ ਨਾਲ ਚਲਾਇਆ ਜਾ ਰਿਹਾ?
ਹਾਂਜੀ, ਸਾਰੇ ਨਗਰ ਦੇ ਸੰਯੋਗ ਨਾਲ ਚਲਾਇਆ ਜਾ ਰਿਹਾ ਜੀ।